ਮੱਲ ਭਲਵਾਨ ਬਣਿਆ ਸਾਡਾ, ਆਸਟ੍ਰੇਲੀਆ ਦੇ ਵਿੱਚ ਰਹਿੰਦਾ। ਲਓ ਸਾਹਮਣੇ ਦੇਖਾਂਗੇ ਇਧਰ ਨਾਥ, ਨਾਥ ਸ਼ੀਹਾਂ ਦੋਂਦ ਵਾਲਾ, ਆ ਟੱਕਰ ਸਿਰੇ ਦੀ ਪ੍ਰੀਤ ਆਕ ਸਿਕੰਦਰ ਵਾਲਾ ਗੁਲਜ਼ਾਰੀ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਚਾਰ ਖਿਡਾਰੀਆਂ ਦੇ ਵਿੱਚੋਂ ਦਿਆਲਪੁਰੀਆ, ਦਿਆਲਪੁਰੀਆ, ਆ ਹੋ ਗਿਆ ਮੁਕਾਬਲਾ, ਲੱਗਦਾ ਹੋਇਆ ਜ਼ੋਰ ਰੇ। ਵਾਹ ਵੀ ਸ਼ਾਖਾ, ਵਾਹ ਵੀ ਸ਼ਾਖਾ, ਇਹ ਕੈਨੇਡਾ ਵਿੱਚੋਂ ਆਇਆ, ਉਹ ਤਗੜਾ ਵੀ ਨੌਜਵਾਨ ਹੈ। ਦਰਸ਼ਕ ਚਾਹੁੰਦੇ ਆ ਵੱਡਾ ਇਕੱਠ ਹੈ ਸਮੁੱਚੀ ਹੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦਾ ਔਰ ਇਸ ਮੇਲੇ ਦੇ ਸਾਰੇ ਦਾਨੀ ਭਰਾਵਾਂ ਦਾ ਅਸੀਂ ਚੇਚੇ ਤੌਰ।
ਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ, ਭਾਈ ਲੱਧੂ ਦੀ ਗੱਲ ਹੈ। ਲਓ ਚਾਰ ਨੇ ਤੇ ਚੌਹਾਂ ਤੇ ਬੋਲਿਆ ਧਾਵਾ ਹੈ। ਲੈ ਵੀ ਭਾਈ ਲੱਧੂ ਵਾਲਿਆ, ਸਾਡਾ ਜੇਪੀ ਜਾ ਵਸਿਆ ਆਸਟ੍ਰੇਲੀਆ। ਪਿਆਰ ਦੀ ਖੇਡ ਹੈ। ਗੁਲਜ਼ਾਰੀ ਚੱਕ ਸਿਕੰਦਰ ਦੀ ਧਰਤੀ ਦਾ ਸਰਦਾਰ ਦਰਸ਼ਨ ਸਿੰਘ ਦਾ ਸੁਪੁੱਤਰ ਰੇਡ ਪਾ ਰਿਹਾ ਗੱਗੀ ਦਾਦਰ ਇੱਕ ਕੰਨੀ ਤੇ, ਪਰ ਵੇਰੇ ਵਾਲਾ, ਵੇਰੇ ਵਾਲਾ, ਵੇਰੇ ਵਾਲਾ, ਵੇਰੇ ਵਾਲਾ, ਲਵਲੀ, ਲਵਲੀ ਤੇ ਗੁਲਜ਼ਾਰੀ ਉਖੜਦੇ ਪੈਰ ਹੁੰਦੀ ਹੋਈ ਬੱਲੇ ਬੱਲੇ। ਏ ਸਾਹਮਣੇ 1,91,000 ਵੱਡੇ ਬਜਟ ਵਾਲਾ
ਆ ਗਿਆ। ਦੋਵੇਂ ਪੁੱਤਰ ਬੱਲੇ ਬੱਲੇ ਕਰਵਾ ਰਹੇ, ਮਨਜੀਤ ਹੁਣੀ ਆਨੰਦ ਮਾਰ ਰਹੇ, ਮੰਨੂ ਢੋਲਣ ਨਹੀਂ। ਅੱਜ ਕਹਿੰਦੇ ਬਲਜੀਤ ਦੇ ਪਿਆਰ ਦੇ ਵੇਖਾਂਗੇ ਕਬੱਡੀ ਅਵਤਾਰ ਦੀ, ਕਬੱਡੀ ਅਵਤਾਰ ਦੀ, ਦੁਨੀਆ ਪੱਬਾਂ ਭਾਰ ਹੈ ਔਰ ਰੇਡ ਪਾਉਣ ਦੇ ਲਈ ਵਧਿਆ ਅਵਤਾਰ ਹੈ। ਦੁਨੀਆ ਪੱਬਾਂ ਭਾਰ, ਅਰਸ਼ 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 ਦੇ ਅਵਤਾਰ।
DTO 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 D O D T O D T O D T O D T O।
ਹੁਣ ਗੱਲ ਮੁਸ਼ਕਲ ਲੱਗਦਾ ਹੋਇਆ ਜ਼ੋਰ ਵੀ ਦਾ ਸਮਾਂ। ਏ ਬੱਲੇ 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 ਬੱਲੇ, ਆ ਮੋੜ ਗਿਆ ਢੇਰੀਆਂ ਤੋਂ, ਮੋੜ ਲਗਿਆ ਢੇਰੀਆਂ ਤੋਂ। ਓਏ ਮਾਝੇ ਵਾਲੇ ਲਵਲੀ ਵੇਰੇ ਵਾਲਾ ਵੱਡਾ ਮਹਾਰਥੀ ਬਣ ਗਿਆ। ਨਿਊਜ਼ੀਲੈਂਡ ਤਗੜਾ ਖੇਡਿਆ, ਮਲੇਸ਼ੀਆ ਦੇ ਕੁਆਲਾਲੰਪੁਰ ਦੇ ਵਿੱਚ ਸੋਹਣਾ ਖੇਡ ਕੇ ਆਇਆ। ਲਓ ਸ਼ਾਖੇ ਦੇ ਨਾਲ ਮੁਕਾਬਲਾ ਆ ਮੁੰਡੇ ਦੇ ਕੈਨੇਡਾ ਦੇ ਵਿੱਚ ਚਰਚੇ ਹੋਏ ਆ। ਅੱਜ ਕਹਿੰਦੇ ਚੂਸਲੇਵੜ ਪੱਟੀ ਦਾ ਮੇਲਾ, ਆਹ ਚੂਸਲੇਵੜ ਪੱਟੀ ਦਾ ਮੇਲਾ ਨਚਾਵੇਗਾ ਕਿ ਨਹੀਂ? ਬੀਤਾ ਸਮਾਂ, ਗੱਲ ਸਮੇਂ ਦੀ। ਏ ਬੱਲੇ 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 ਬੱਲੇ, ਕਿਆ ਬਾਤ।
ਸ਼ਾਖਾ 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 ਓ ਨਿਹਾਲ।
ਓਏ ਆ ਜੱਫਾ ਕਿੱਦਾਂ ਦਾ ਲੱਗਾ? ਲਓ ਇਧਰਲੀ ਸਾਈਡ ਦੇਖਾਂਗੇ ਨੌਜਵਾਨ।